ਦਰਵਾਜ਼ੇ ਤੇ ਲੱਗੇ ਹੋਏ ਸ਼ਰੀਂ ਕਰ ਰਹੇ ਨੇ ਸਰਕਾਰ ਨੂੰ ਸਵਾਲ, ਕਿੱਥੇ ਗਿਆ ਮੇਰਾ ਪਿਓ? ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਅਕਸਰ ਹੀ ਦਾਅਵੇ ਹੋ ਜਾਂਦੇ ਆ ਕਿ ਅਸੀਂ ਨਸ਼ਾ ਖਤਮ ਕਰ ਦਿੱਤਾ, ਸਰਕਾਰਾਂ ਜੋ ਵੀ ਹੋਣ ਉਹ ਕਹਿੰਦੀਆਂ ਨੇ। ਇਹ ਨਸ਼ਾ ਅੱਜ ਦਾ ਨਹੀਂ, ਕਦੋਂ ਤੋਂ ਸ਼ੁਰੂ ਹੋਇਆ ਹੋਇਆ ਹੈ, ਪਰ ਜੋ ਦਾਅਵੇ ਕੀਤੇ ਨੇ ਉਹ ਹਜੇ ਤੱਕ ਅਧੂਰੇ ਨੇ। ਦਿਖਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ, ਪਰ ਅਜਿਹੀਆਂ ਇੱਕ ਤਸਵੀਰਾਂ ਸਾਹਮਣੇ ਆਈਆਂ। ਪਿੰਡ ਦੇ ਲੋਕ ਕਹਿ ਰਹੇ ਨੇ ਕਿ ਪਿੰਡ ਦੇ ਵਿੱਚ ਨਸ਼ਾ ਐਂ ਵਿਕਦਾ ਜਿਵੇਂ ਚੱਕੀ ਦੇ ਉੱਪਰੋਂ ਆਟਾ ਵਿਕਦਾ। ਗੱਲ ਕਰ ਰਹੇ ਹਾਂ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਭੋਲੋ ਵਾਲੇ ਦੀ, ਜਿੱਥੇ ਇੱਕ 30 ਸਾਲਾਂ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਹਾਲੇ 15 ਦਿਨ ਪਹਿਲਾਂ ਉਸ ਦੇ ਘਰ ਇੱਕ ਬੇਟੇ ਨੇ ਜਨਮ ਲਿਆ ਸੀ। ਕਾਫੀ ਗਰੀਬ ਪਰਿਵਾਰ ਹੈ, ਪਰ ਪਰਿਵਾਰ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਸ਼ੇ ਦੀ ਭੇਟ ਇਹ ਨੌਜਵਾਨ ਚੜ੍ਹ ਗਿਆ। ਪਰਿਵਾਰ ਅਤੇ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਮ੍ਰਿਤਕ ਵਿਅਕਤੀ ਸ਼ਾਮ ਸਮੇਂ ਜੋ ਡਰਾਈਵਰੀ ਦਾ ਕੰਮ ਕਰਦਾ ਹੈ, ਘਰੇ ਆਇਆ ਸੀ ਅਤੇ ਉਹ ਘਰ ਤੋਂ ਬਾਅਦ ਸ਼ਾਮ ਸਮੇਂ ਜਿਹੜਾ ਹੈਗਾ ਨਹਿਰਾਂ ਦੇ ਉੱਪਰ ਗਿਆ ਸੀ, ਪਰ ਘਰ ਵਾਪਸ ਨਹੀਂ ਪਰਤਿਆ ਅਤੇ ਉਹਨੂੰ ਸੁਬਾਹ ਜਾਣਕਾਰੀ ਮਿਲ ਕਿ ਉਹ ਨਹਿਰ ਦੇ ਕੰਢੇ ਡਿੱਗਿਆ ਹੋਇਆ ਹੈ, ਤਾਂ ਉਸ ਦੀ ਉੱਥੇ ਦੇਖਿਆ ਤਾਂ ਮੌਤ ਹੋ ਚੁੱਕੀ ਸੀ। ਪਰਿਵਾਰ ਦਾ ਕਹਿਣਾ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਨਸ਼ੇ ਦੇ ਕਾਰਨ ਇਹ ਮੌਤ ਹੋਈ ਹੈ। ਉਹ ਸਰਕਾਰ ਤੋਂ ਮੰਗ ਕਰਦੇ ਹਨ ਕਿ ਸਰਕਾਰ ਦਾਅਵੇ ਕਰ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ, ਪਰ ਨਸ਼ਾ ਉਹ ਜਿਉਂ ਦਾ ਤਿਉਂ ਹੀ ਹੈ। ਨਸ਼ੇ ਦੇ ਕਾਰਨ ਹੀ ਉਹਨਾਂ ਦੇ ਪਿੰਡੋਂ ਪਹਿਲਾਂ ਵੀ ਕਾਫੀ ਮੌਤਾਂ ਹੋ ਚੁੱਕੀਆਂ ਨੇ, ਪਰ ਕਾਰਵਾਈ ਕੋਈ ਵੀ ਨਹੀਂ ਨਜ਼ਰ ਆਉਂਦੀ। ਫਿਲਹਾਲ ਉਹਨਾਂ ਕਿਹਾ ਕਿ ਪ੍ਰਸ਼ਾਸਨ ਅਤੇ ਸਰਕਾਰ ਇਸ ਗਰੀਬ ਪਰਿਵਾਰ ਵੱਲ ਦੇਖੇ ਅਤੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਬੰਦ ਕਰੇ ਤਾਂ ਜੋ ਨਸ਼ਾ ਵਿਕਣਾ ਬੰਦ ਹੋਵੇ ਤੇ ਪੰਜਾਬ ਦੀ ਜਵਾਨੀ ਬਚੇ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਦੇ ਖਾਤਮੇ ਲਈ ਜੋ ਦਾਅਵੇ ਕੀਤੇ ਜਾਂਦੇ ਆ ਉਹ ਕਦੋਂ ਪੂਰੇ ਹੁੰਦੇ ਆ ਅਤੇ ਹੁਣ ਇਹਨਾਂ ਬੱਚਿਆਂ ਦੇ ਜਿਸ ਦਾ ਸਿਰ ਦੇ ਉੱਪਰੋਂ ਪਿਓ ਦਾ ਸਾਇਆ ਚਲਿਆ ਗਿਆ, ਕਿਉਂਕਿ 15 ਦਿਨਾਂ ਦਾ ਬੱਚਾ ਹੈ ਅਤੇ ਇੱਕ 7 ਸਾਲਾਂ ਦਾ ਬੱਚਾ ਹੈ, ਗਰੀਬ ਪਰਿਵਾਰ ਹੈ, ਹੁਣ ਉਹਨਾਂ ਦਾ ਗੁਜ਼ਾਰਾ ਕਿਵੇਂ ਹੋਵੇਗਾ?
ਤੁਹਾਡਾ?
ਮੇਰਾ ਨਾਮ ਵੀਰ ਸਿੰਘ ਜੀ।
ਕੀ ਗੱਲ ਹੋਈ ਤੁਹਾਡੇ ਪੁੱਤਰ ਨੂੰ?
ਚਿੱਟਾ ਚੁੱਟਾ ਲਾਇਆ ਜੀ ਇਹਨਾਂ ਨੇ। ਇਹ ਆਪਾਂ ਨੂੰ ਇਹ ਨਹੀਂ ਪਤਾ ਵੀ ਕਿੱਥੋਂ ਇਹਨੇ ਲੈ ਕੇ ਲਾਇਆ, ਕਿੱਥੋਂ ਨਹੀਂ ਲੈ ਕੇ ਲਾਇਆ। ਸਾਨੂੰ ਇੰਨਾ ਨਹੀਂ ਪਤਾ ਗਾ ਜੀ। ਅਸੀਂ ਤਾਂ ਵੀ ਸਾਡੇ ਪਿੰਡੋਂ ਚਿੱਟਾ ਬੰਦ ਹੋਣਾ ਚਾਹੀਦਾ।
ਇਹ ਕੋਈ ਨਸ਼ੇ ਦਾ ਆਦੀ ਸੀਗਾ ਕਿ
ਪਹਿਲਾਂ ਵੀ ਲਾਉਂਦਾ ਸੀ?
ਨਹੀਂ ਜੀ, ਪਹਿਲਾਂ ਦਾ ਆਪਾਂ ਨੂੰ ਨਹੀਂ ਪਤਾ ਜੀ। ਅੱਡ ਵੱਡ ਹੈਗਾ। ਮੈਂ ਤਾਂ ਆਪ ਬਾਹਰ ਧੱਕੇ ਖਾਨਾ, ਮਸ਼ੀਨ ਮਸ਼ੂਨ ਤੇ ਜਾਂਦਾ। ਤੇ ਵੀ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਗਾ ਤੇ ਮੈਂ ਕਿਵੇਂ ਕਹਿ ਦਿਆਂ।
ਉਮਰ ਕਿੰਨੀ ਸੀ ਦੀ?
ਉਮਰ ਦਾ ਜੀ ਮੈਨੂੰ ਹਜੇ ਕੋਈ ਪਤਾ ਨਹੀਂ ਗਾ, ਨਾ ਮੈਨੂੰ ਕੋਈ ਹਜੇ ਨੌਲੇਜ ਆਉਂਦੀ ਆ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ ਇਹਦੇ?
ਹਾਂਜੀ।
ਪਰਿਵਾਰ ਦੇ ਵਿੱਚ ਬੱਚੇ ਵਗੈਰਾ ਕੋਈ?
ਇਹਦੇ ਪਰਿਵਾਰ ਚ ਕੌਣ ਆ ਬਾਪੂ?
ਦੋ ਮੁੰਡੇ ਆ ਜੀ ਉਹਦੇ, ਨਿੱਕੇ ਨਿੱਕੇ ਮੁੰਡੇ। ਚਲੋ ਜੀ, ਇਹ ਤਾਂ ਜਾਣ ਵਾਲਾ ਜਾ ਵੜਿਆ, ਚਲੋ ਇਸੇ ਨੂੰ ਕੋਈ ਨਾ ਕੋਈ ਗਾ ਬੱਚਿਆਂ ਨੂੰ ਮਿਲ ਜੇ ਜੀ, ਆਪਾਂ ਤਾਂ ਇਹ ਆ ਸੋਚਦੇ ਆ।
ਤੇ ਤਾਂ ਕੋਈ ਗੱਲ ਨਹੀਂ ਹੋਈ ਵੀਰ ਜੀ, ਬਸ ਨਹਾ ਕੇ ਤੇ ਗਏ ਵੀ ਇੱਥੋਂ ਛੋਟੇ ਮੁੰਡੇ ਨੂੰ ਚੱਕ ਕੇ। ਵੱਡੇ ਮੁੰਡੇ ਨੂੰ ਪੁੱਛ ਕੇ ਗਿਆ ਸੀ ਕਿੰਨੇ ਵਜੇ ਆਊਗਾ, ਮੈਂ ਕਿਹਾ 3 ਵਜੇ ਆਉਂਦਾ ਉਹ। 12:30 ਵਜੇ ਘਰੋਂ ਗਿਆ ਸੀਗਾ। ਮੈਨੂੰ ਆਂਹਦਾ ਚੱਲ ਮੈਂ ਵੱਡੇ ਮੁੰਡੇ ਨੂੰ ਲੈ ਆਊਂਗਾ। ਵੱਡੇ ਮੁੰਡੇ ਨੂੰ ਲਿਆ ਲਿਆ, ਮੈਨੂੰ ਆਂਹਦਾ ਮੈਂ ਨਹਿਰ ਤੋਂ ਗੇੜਾ ਕੱਢ ਕੇ ਆਉਂਦਾ, ਮੁੜ ਕੇ ਆਇਆ ਹੀ ਨਹੀਂ ਗਾ, ਨਾ ਵੱਡੇ ਮੁੰਡੇ ਨੂੰ ਲੈ ਕੇ ਆਇਆ, ਉਹ ਵੀ ਇਕੱਲਾ ਹੀ ਆਇਆ ਸੀਗਾ।
ਕੀ ਹੋਇਆ ਕੀ ਸੀਗਾ?
ਕਦੋਂ ਮਿਲਿਆ, ਕਦੋਂ ਅੱਜ?
ਕੱਲ੍ਹ, ਹਾਂਜੀ, ਅੱਜ ਹੀ ਮਿਲਿਆ ਸੀਗਾ ਸੁਬਾਹ 5 ਕੁ ਵਜੇ।
ਕੀ ਲਈ ਪਹਿਲਾਂ ਵੀ ਨਸ਼ਾ ਵਗੈਰਾ ਕਰਦਾ ਸੀ?
ਹਾਂਜੀ।
ਤੇ ਅੱਜ ਕਿਵੇਂ ਲੱਗਦਾ, ਕਿਵੇਂ ਡੈਥ ਕਿਵੇਂ ਹੋਈ?
ਮੈਂ ਨਸ਼ੇ ਨਾਲ ਹੀ ਹੋਈ ਹੈ ਡੈਥ, ਐਂ ਨਹੀਂ ਪਤਾ ਕਿੱਥੋਂ ਲੈ ਕੇ ਆਏ ਸੀਗੇ ਇਹ, ਪਰ ਘਰੇ ਨਹੀਂ ਦੱਸਦੇ ਸੀਗੇ।
ਪਹਿਲਾਂ ਵੀ ਕਰਦੇ ਸੀਗੇ?
ਨਹੀਂ ਜੀ।
ਕੋਈ ਇਹਦੇ ਨਾਲ ਕੋਈ ਤੁਹਾਨੂੰ ਪਤਾ ਹੋਵੇ, ਕੋਈ ਆਉਣ ਜਾਣ ਹੋਵੇ, ਜਿਹੜੇ ਇਹਦੇ ਦੋਸਤ ਮਿੱਤਰ ਸੀਗੇ ਕੋਈ?
ਦੋਸਤ ਮਿੱਤਰ ਤਾਂ ਸਾਰੇ ਸੀ, ਪਰ ਇਹਦੇ ਕੋਲੇ ਹੁਣ ਕੋਈ ਨਹੀਂ ਆਉਂਦਾ ਸੀਗਾ, ਉਹ ਇਕੱਲਾ ਹੀ ਹੁੰਦਾ ਸੀ, ਮਸ਼ੀਨ 'ਤੇ ਜਾਂਦੇ ਸੀਗੇ, ਮਸ਼ੀਨ ਤੋਂ ਹੀ ਆਏ ਸੀਗੇ ਕੱਲ੍ਹ।
ਕੀ ਮੰਗ ਕਰਦੇ ਹੋ ਬੀਬੀ ਤੁਸੀਂ?
ਤਰਸੇਮ ਸਿੰਘ ਆ ਜੀ।
ਤਰਸੇਮ ਬਾਈ, ਕੀ ਗੱਲ ਹੋਈ ਅੱਜ ਇਹ ਤੁਹਾਡੇ ਪਿੰਡ ਮੁੰਡੇ ਨੂੰ ਡੈਥ ਹੋਈ?
ਗੱਲ ਤਾਂ ਜੀ ਇੱਥੋਂ ਮੁੰਡਾ ਗਿਆ 4 ਵਜੇ ਦਾ ਤੇ ਨਹਾ ਨੂਹ ਕੇ ਚਲਾ ਗਿਆ ਇੱਥੋਂ, ਕਹਿੰਦਾ ਵੀ ਮੈਂ ਉੱਥੋਂ ਮੁੜ ਕੇ ਤੇ ਬਾਅਦ ਦੇ ਵਿੱਚ ਸਾਨੂੰ ਲੱਭਿਆ ਨਹੀਂ। ਅਸੀਂ ਤਾਂ ਸਾਰੇ ਫਰੋਲ ਫਰਾਲ ਕੇ ਆ ਗਏ। ਤੜਕੇ ਵੇਖਿਆ ਉੱਥੇ ਨਸ਼ੇ ਦੀ ਡੋਜ਼ ਨਾਲ ਪੂਰਾ ਰੱਜਿਆ ਮਰਿਆ ਸਾਨੂੰ ਮਿਲਿਆ, ਲਾਸ਼ ਮਿਲੀ ਆ ਜੀ ਉਹਦੀ।
ਪਹਿਲਾਂ ਵੀ ਨਸ਼ਾ ਕਰਦਾ ਸੀ?
ਹਾਂਜੀ, ਪਹਿਲਾਂ ਵੀ ਕਰਦਾ ਸੀਗਾ, ਹੁਣ ਵੇਖਦਾ ਤੇ ਫੇਰ ਹੀ ਆ ਨਾ। ਇਹੀ ਗੱਲ ਆ ਵੀ ਜੇ ਕਿ ਸਾਡੇ ਪਿੰਡ 'ਚ ਵੇਖਦਾ ਤਾਂ ਫੇਰ ਹੀ ਆ।
ਸਰਕਾਰ ਤਾਂ ਕਹਿੰਦੀ ਬੰਦ ਕਰਤਾ ਸੀ।
ਸਰਕਾਰ ਬੰਦ ਕਰੀ ਜਾਂਦੀ, ਸਰਕਾਰ ਬੰਦ ਕਰੀ ਜਾਂਦੀ ਹੈ, ਸਰਕਾਰ ਨੇ ਤਾਂ ਬੰਦ ਕੀਤਾ ਹੀ ਨਹੀਂ। ਨਸ਼ੇ ਤਾਂ ਵੀ ਵਿਕੀ ਜਾਂਦਾ।
ਨਾਮ ਕੀ ਹੈ ਬੱਚੇ ਦਾ, ਇਹਦਾ ਮੁੰਡੇ ਦਾ?
ਨਾਮ ਮੰਗਾ ਸਿੰਘ ਆ ਜੀ।
ਤੇ ਕਿੰਨੇ ਦੇ ਪਰਿਵਾਰ ਚ ਕੌਣ ਕੌਣ ਨੇ?
ਪਰਿਵਾਰ ਤੇ ਜੀ ਇੱਕ ਮੰਮੀ ਡੈਡੀ ਆ, ਇੱਕ ਉਹਦਾ ਭਰਾ ਖੜਾ ਗਾਂਹ ਜਾ, ਤੇ ਇੱਕ ਦੂਜਾ ਨਿੱਕੇ ਨਿੱਕੇ ਹੁਣ 7-8 ਸਾਲ ਵੀ ਹੋਏ ਸੀ ਵਿਆਹੇ ਨੂੰ, ਇੱਕ 7 ਸਾਲ ਦਾ ਬੱਚਾ, ਇੱਕ 15 ਦਿਨਾਂ ਦਾ ਬੱਚਾ ਜੀ।
ਕੰਮ ਕੀ ਕਰਦਾ ਸੀਗਾ?
ਕੰਮ ਤਾਂ ਇਹ ਮਸ਼ੀਨ ਦਾ ਡਰਾਈਵਰ ਸੀ।
ਲੇਬਰ ਹੀ ਕਰਦਾ ਕਰਦਾ?
ਹਾਂਜੀ ਹਾਂਜੀ।
ਹੁਣ ਮੰਗ ਕੀ ਕਰਦੇ ਹੋ? ਕਿਉਂਕਿ ਸਰਕਾਰ ਕਹਿ ਰਹੀ ਹੈ ਅਸੀਂ ਨਸ਼ਾ ਖਤਮ ਕਰਤਾ, ਪਰ ਤੁਸੀਂ ਆਨੇ ਹਜੇ ਵੀ ਨਸ਼ਾ ਤੁਹਾਡੇ ਪਿੰਡ ਵਿੱਚ ਵੀ ਵਿਕ ਰਿਹਾ।
ਸਰਕਾਰ ਦੇ ਭਾਣੇ ਨਸ਼ਾ ਬੰਦ ਹੋ ਗਿਆ, ਪਰ ਨਸ਼ਾ ਬੰਦ ਨਹੀਂ ਹੈ। ਆ ਬੱਚੇ ਕਿਵੇਂ ਮਰੀ ਜਾਂਦੇ ਆ, ਤੁਹਾਡੇ ਸਾਹਮਣੇ ਲਾਸ਼ ਪਈ ਆ, ਕਿਵੇਂ ਪਈ ਆ ਇਹ? ਤੜਕੇ ਅਸੀਂ ਦੇਖ ਕੇ ਆਏ ਆ, ਮੂੰਹ 'ਚ ਉਹਦੇ ਪੈਸੇ ਆ ਡਰੈਕਸ ਵਾਲੇ, ਤੇ ਉਹ ਕਿਵੇਂ ਮਿਲ ਗਏ ਦੱਸੋ? ਸਰਕਾਰ ਨੇ ਜੇ ਕਿਹਾ ਬੰਦ ਹੋ ਗਿਆ ਤੇ ਫਿਰ ਕਿੱਥੋਂ ਆ ਗਿਆ? ਸਾਨੂੰ ਤਾਂ ਇੰਨਾ ਨਿਆਂ ਚਾਹੀਦਾ ਸਾਡੇ ਬੱਚਿਆਂ ਨੂੰ ਵੀ ਕੋਈ ਨਾ ਕੋਈ ਮਿਲਣਾ ਚਾਹੀਦਾ, ਸਹੂਲਤ ਮਿਲਣੀ ਚਾਹੀਦੀ ਉਹਨਾਂ ਨੂੰ।
ਪਿੰਡ ਦਾ ਜੀ ਇੱਕ ਮਸਲਾ ਹੋ ਗਿਆ ਤਾਂ ਤੁਹਾਨੂੰ ਦੱਸ ਦਈਏ। ਸਾਡੇ ਪਿੰਡ ਚੌਥਾ ਪੰਜਵਾਂ ਹੱਲਾ ਹੋ ਗਿਆ, ਨੌਜਵਾਨ ਮਰਦੇ ਆ, ਨਸ਼ੇ ਨਾਲ ਮਰਦੇ ਆ। ਠੀਕ ਹੈ ਜੀ? ਹਾਂਜੀ।
ਕੋਈ ਕਾਰਵਾਈ?
ਕਾਰਵਾਈ ਮੁਲਾਜ਼ਮ ਆਏ ਸੀ, ਉਹ ਫੜ ਕੇ ਲੈ ਗਏ ਸੀ ਵਿਚਾਰੇ ਪਹਿਲਾਂ ਪਿਛਲੇ ਵਾਰੀ, ਤੇ ਉਹ ਤੇ ਪਤਾ ਨਹੀਂ ਕੋਈ ਉਹਨਾਂ ਨੂੰ 5-4 ਮਹੀਨੇ ਰੱਖਿਆ ਹੋਊਗਾ ਤੇ ਫਿਰ ਛੱਡ ਦਿੱਤਾ, ਫਿਰ ਉਹੀ ਕੰਮ ਚੱਲ ਪਿਆ।
ਕਿੰਨਾ ਕੁ ਵਿਕਦਾ ਤੁਹਾਡੇ ਪਿੰਡ 'ਚ ਨਸ਼ਾ?
ਸਾਡੇ ਪਿੰਡ ਜਿਵੇਂ ਚੱਕੀ ਤੋਂ ਆਟਾ ਤਾਂ ਮੁੱਕ ਸਕਦਾ, ਸਾਡੇ ਪਿੰਡ ਚੋਂ ਨਹੀਂ ਮੁੱਕਦਾ।
ਨਸ਼ਾ ਨਹੀਂ ਮੁੱਕਦਾ?
ਨਹੀਂ।
ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਤਾਂ ਕਿਹਾ ਜਾ ਰਿਹਾ ਵੀ ਕਿਤੇ ਨਸ਼ਾ ਨਹੀਂ ਵਿਕਦਾ ਗਾ।
ਹਾਂਜੀ।
ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਵੀ ਕਿਤੇ ਨਸ਼ਾ ਨਹੀਂ
ਕਿਹਾ ਜਾਂ ਹਾਂ, ਐਂ ਤਾਂ ਸਾਨੂੰ ਹੀ ਸੁਣਨ ਨੂੰ ਮਿਲਿਆ ਵੀ ਨਹੀਂ ਨਸ਼ਾ ਮੁਕਤ ਹੈ। ਠੀਕ ਆ, ਤੇ ਪਰ ਜਿਨ੍ਹਾਂ ਜਿਨ੍ਹਾਂ ਦੇ ਹੱਡਾਂ ਦੇ ਬੀਤੀਆਂ ਉਹਨਾਂ ਨੂੰ ਪਤਾ ਨਾ ਮੁਕਤਾ ਕਿ ਨਹੀਂ ਮੁਕਤਾ।
ਅੱਜ ਪੁਲਿਸ ਆਈ ਸੀ ਘਰੇ ਕੋਈ ਪਰਿਵਾਰ ਨਾਲ ਗੱਲਬਾਤ ਕੀ ਕਹਿ ਕੇ ਗਏ ਆ?
ਹਾਂਜੀ, ਆਈ ਸੀ, ਆਈ ਸੀ। ਉਹ ਕਹਿ ਕੇ ਗਏ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਉਹਨਾਂ ਨੂੰ ਜਲਦੀ ਨੱਥ ਪਾਵਾਂਗੇ, ਪਰ ਹਜੇ ਤੱਕ
ਕੁਝ ਨਹੀਂ।
ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਅਸੀਂ ਕੀ ਕਰਦੇ ਹਾਂ ਜੀ, ਅਸੀਂ ਮੰਗ ਵੀ ਮੰਗੀਏ ਤੇ ਕੀ ਸਾਨੂੰ ਕੋਈ ਬੱਚਾ ਤਾਂ ਵਾਪਸ ਆਉਣਾ ਨਹੀਂ ਕਿ ਨਹੀਂ? ਪਰ ਰਹੀ ਗੱਲ ਇਹ ਵੀ ਅੱਗੇ ਤੋਂ ਤਾਂ ਮਾੜੇ ਮੋੜ ਕੰਟਰੋਲ ਹੋਵੇ। ਮੈਂ ਤਾਂ ਐਸਓਚਓ ਸਾਹਿਬ ਆਏ, ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਵੀ ਕੋਈ ਗੱਲ ਨਹੀਂ ਭਾਈ, ਅਸੀਂ ਤੁਹਾਡੇ ਨਾਲ ਖੜੇ ਹਾਂ।
ਪੂਰਾ ਪੂਰਾ ਬੱਚੇ
ਹਾਂ, ਭੋਰਾ ਭੋਰਾ ਬੱਚੇ, ਉਹਨਾਂ ਨੂੰ ਕੁਛ ਮਿਲ ਕੋਈ ਗੱਲ ਨਹੀਂ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਸਹਿਯੋਗ ਕਰਾਂਗੇ।
ਜਿਹੜਾ ਮੁੰਡਾ ਮਰਿਆ ਉਹਦੇ ਪਰਿਵਾਰ ਚ ਕੌਣ ਨੇ ਪਿੱਛੇ?
ਦੋ ਬੇਟੇ ਆ ਉਹਦੇ, ਇੱਕ ਦਾ ਹੈਗਾ 10 ਕੁ ਦਿਨਾਂ ਦਾ ਤੇ ਇੱਕ ਹੈਗਾ 7 ਸਾਲਾਂ ਦਾ, ਸਕੂਲ ਚ ਪੜ੍ਹਦਾ ਜੀ।